ਉਹ ਅਨਿਲ ਮਿਸ਼ਰਾ ਕਹੀ ਜਾਂਦਾ ਆ ਕਿ ਮੇਰੇ ਵਿੱਚ ਭਗਤ ਸਿੰਘ ਦੀ ਆਤਮਾ ਆਈ ਆ ਜਾਂ ਕਿੱਦਾਂ ਆ। ਫਿਰ ਮੈਂ ਇਹ ਗੱਲ ਕਰਨੀ ਚਾਹੁੰਦਾ ਆ ਵੀ ਮੈਂ ਵੀ ਨਾ ਰਾਵਣ ਦਾ ਭਗਤ ਆ, ਉਹਨੇ ਕਾਲ ਬੰਨ੍ਹ ਲਿਆ ਸੀ ਤੇ ਮੈਂ ਵੀ ਢਿੱਲ ਨਹੀਂ ਕਰਨੀ। ਹਟ ਜਾਓ ਤੁਸੀਂ, ਨਾ ਕਿਸੇ ਨੂੰ ਮੰਦਾ ਚੰਗਾ ਬੋਲੋ, ਨਾ ਸੁਣੋ। ਅਸੀਂ ਤਾਂ ਸਿਰਫ ਸਾਡੇ ਹੱਥ ਬੰਨ੍ਹੇ ਹੋਏ ਆ ਬਾਬਾ ਸਾਹਿਬ ਦੀ ਕਲਮ ਨੇ, ਕਲਮ ਨੇ ਹੱਥ ਬੰਨ੍ਹੇ ਆ, ਤਾਂ ਤੁਹਾਨੂੰ ਤਾਂ ਅਸੀਂ ਘੜੀਸ ਘੜੀਸ ਕੇ ਲੈ ਕੇ ਆਈਏ, ਘੜੀਸ ਘੜੀਸ ਕੇ। ਤੁਹਾਡੀਆਂ ਪੁਸ਼ਤਾਂ ਨੇ ਮੁੜ ਕੇ ਇੱਦਾਂ ਦੀ ਗਲਤੀ ਨਹੀਂ ਕਰਨੀ। ਆਉਣ ਵਾਲੀਆਂ ਪੁਸ਼ਤਾਂ ਤੁਹਾਡੀਆਂ, ਉਹਨਾਂ ਨੇ ਇੱਦਾਂ ਦੀ ਗਲਤੀ ਨਹੀਂ ਕਰਨੀ ਜ਼ਿੰਦਗੀ 'ਚ ਵੀ। ਮਰਦੇ ਦਮ ਜੈ ਗੁਰੂਦੇਵ, ਜੈ ਗੁਰੂ ਕਹਿਣਗੇ ਮਰਦੇ ਦਮ ਤੱਕ। ਤੁਹਾਨੂੰ ਮੈਂ ਦੱਸਤਾ ਜੀ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਿਸੇ ਨੂੰ ਕਦੀ ਮਾੜਾ ਨਹੀਂ, ਕਦੀ ਚੰਗਾ ਨਹੀਂ, ਕਦੀ ਵੀ ਨਹੀਂ ਬੋਲਿਆ ਇਹ। ਤਾਂ ਤੁਸੀਂ ਵੀ ਥੋੜ੍ਹੀ ਜਿਹੀ ਅਕਲ ਕਰੋ। ਇੱਕ ਹੋਰ ਸਰਦਾਰ ਜੀ ਆ ਆਪਣੇ ਇੰਸਟਾਗ੍ਰਾਮ 'ਤੇ, ਰਾਤੀ ਮੈਂ ਫੇਸਬੁੱਕ 'ਤੇ ਵੀ ਦੇਖਿਆ, ਮੈਂ ਉਹਦੀ ਸ਼ਾਇਦ ਗਰੁੱਪਾਂ ਦੇ ਵਿੱਚ ਵੀਡੀਓ ਵੀ ਪਾਈ ਆ। ਉਹ ਭਗਤ ਰਵਿਦਾਸ, ਭਗਤ ਰਵਿਦਾਸ ਕਰਨ ਲੱਗਾ ਆ। ਉਹ ਤੂੰ ਪਹਿਲਾਂ ਆਪਣੀ ਬਾਣੀ ਦਾ ਤਾਂ ਪ੍ਰਚਾਰ ਕਰ ਲਾ, ਸਾਡੀ ਬਾਣੀ ਸਾਨੂੰ ਦੱਸਣ ਲੱਗਾ ਆ ਤੂੰ। ਬਜ਼ੁਰਗ ਬੰਦਾ ਤੂੰ, ਪੱਗ ਸਿਰ 'ਤੇ ਬੰਨ੍ਹੀ ਹੋਈ ਆ, ਬੰਦਾ ਤੈਨੂੰ ਕੀ ਕਵੇ? ਅਕਲ ਕਰ ਥੋੜ੍ਹੀ ਜਿਹੀ। ਤੈਨੂੰ ਵੀ ਮੁੜ ਕੇ ਬਿਠਾਵਾਂਗੇ ਤਾਂ ਫਿਰ ਮੁੜ ਕੇ ਦੇਖੂੰਗਾ ਆਲਾ ਦੁਆਲਾ, ਹਨਾ। ਅਕਲ ਕਰੋ ਯਾਰ ਥੋੜ੍ਹੀ ਜਿਹੀ, ਅਕਲ ਵਰਤੋ। ਕਿੱਥੇ ਗਿਆ ਤੁਹਾਡਾ ਮਾਈਂਡ, ਕਿੱਥੇ ਗਿਆ ਦਿਮਾਗ? ਅੱਜ ਤੇਰੇ ਚਿੱਟੀ ਦਾੜ੍ਹੀ ਹੋ ਗਈ ਆ, ਤੂੰ ਅੱਜ ਭਗਤ ਰਵਿਦਾਸ ਕਹਿਣ ਲੱਗਾ ਆ। ਤੈਨੂੰ ਪਹਿਲਾਂ ਕਿੱਥੇ ਗਿਆ ਸੀ? ਪਹਿਲਾਂ ਕਿੱਥੇ ਗਿਆ ਸੀ ਤੂੰ ਜਵਾਨੀ ਵਿੱਚ? ਉਦੋਂ ਕਿੱਥੇ ਗਿਆ ਸੀ? ਅਕਲ ਕਰ ਥੋੜ੍ਹੀ ਜਿਹੀ, ਬਜ਼ੁਰਗ ਬੰਦਾ ਤੂੰ। ਤੈਨੂੰ ਲਿਆਵਾਂਗੇ, ਘੜੀਸਾਂਗੇ, ਤੈਨੂੰ ਬਿਠਾਵਾਂਗੇ, ਫਿਰ ਤੂੰ ਕਹਿਣਾ ਵੀ ਇੱਦਾਂ ਤੇ ਉੱਦਾਂ। ਫਿਰ ਤੁਸੀਂ ਮਸਲੇ ਵਿੱਚ ਹੋਰ ਰੱਖਣ ਲੱਗ ਪੈਂਦੇ ਆ, ਇੱਦਾਂ ਹੋ ਗਈ ਸੀ ਤਾਂ ਉੱਦਾਂ ਹੋ ਗਈ ਸੀ, ਆਹ ਕਿਹਾ ਸੀ, ਉਹ ਕਿਹਾ ਸੀ। ਕਿਸੇ ਦੇ ਧਰਮ ਨੂੰ ਟਾਰਗੇਟ ਨਾ ਕਰੋ। ਅਸੀਂ ਤਾਂ ਇਹ ਕਹਿੰਦੇ ਆ ਵੀ ਭਾਈਚਾਰਾ ਚਲੋ ਬਣਿਆ ਰਵੇ, ਵਧੀਆ ਆ, ਚਲੋ ਬੰਦਾ ਇੱਕ ਦੂਜੇ ਦੇ ਕੰਮ ਆਉਂਦਾ ਆ, ਹਨਾ। ਦੁਨੀਆਦਾਰੀ ਬਣੀ ਇਹ ਚੀਜ਼ ਨੂੰ ਆ, ਆਪਾਂ ਇੱਕ ਦੂਜੇ ਦੇ ਕੰਮ ਆਈਏ, ਇੱਕ ਦੂਜੇ ਦਾ ਚਲੋ ਕੰਮ ਅੜ ਜਾਂਦਾ, ਚਲੋ ਬੰਦਾ ਜਾ ਆਉਂਦਾ, ਥਾਣਾ ਕਚਹਿਰੀ ਕੁਛ ਵੀ ਬਣਿਆ ਆ, ਆਪਾਂ ਰਲ ਮਿਲ ਕੇ ਸਾਰੇ ਸਮਾਜ ਨੂੰ ਇੱਕ ਕਰਕੇ ਚੱਲੀਏ। ਇੱਕ ਛੱਤ ਥੱਲੇ ਆਓ, ਇੱਕ ਛੱਤ ਥੱਲੇ, ਜਿਹੜੀ ਆਪਣੀ ਛੱਤ ਆ ਨੀਲੀ, ਸਮਝ ਤਾਂ ਗਏ ਹੋਣੇ ਆ, ਉਹ ਛੱਤ ਥੱਲੇ ਆਓ ਤੁਸੀਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।